ਕਦੇ ਨਹੀਂ ਸੁਣਦੇ ਤੁਸੀਂ ਯਾਰ।
ਬਾਪੂ ਤੂੰ ਇਹ ਕਹਿ ਬਾਪੂ
ਉਹ ਯਾਰ, ਉਹ ਯਾਰ ਮੈਂ ਨਹੀਂ ਆਣਾ। ਓਏ ਓਏ ਮੇਰੇ ਮਾਲਕਾ, ਓ ਮਰ ਚੱਲਿਆ।
ਫੜੋ ਪੈਰ, ਫੜੋ ਤੇ ਪੈਰ ਚੱਕ,
ਓਏ ਓਏ ਓ ਰਹਿਣ ਦੋ, ਓ ਰਹਿਣ ਦੋ, ਮਰ ਜਾਣਾ।
ਕਿੱਧਰ ਹੀ ਲੱਤ ਫੜ ਗਾਂਹ ਨੂੰ
ਉਹ ਛੱਡ ਦਿਓ ਮੈਨੂੰ, ਓ ਮਰ ਜਾਣ ਦਿਓ, ਓ ਕਾਹਨੂੰ ਛੱਡ ਦਿਓ।
ਨਹੀਂ ਮਰਨ ਦੇਣਾ ਆਪਦਾ ਬਾਪੂ।
ਓ ਓ ਓਏ
ਚੱਕੋ ਏ ਕਾਕਾ, ਧਿਆਨ ਨਾਲ ਚੱਕੋ। ਬਾਪੂ ਦੇ ਪੁੱਤ ਤੇ ਧੀ ਵੀ ਇੱਕ ਇਟਲੀ 'ਚ ਇੱਕ ਕੈਨੇਡਾ 'ਚ ਆ। ਦੁੱਖ ਇਸ ਗੱਲ ਦਾ ਵਾ ਹਜੇ ਤੱਕ ਕੋਈ ਮਿਲਣ ਨਹੀਂ ਆਇਆ। ਥੋੜਾ ਆਪਣਿਆਂ ਦਾ ਹੌਸਲਾ ਹੋ ਜਾਂਦਾ ਬੰਦੇ ਨੂੰ। ਬਾਪੂ ਕਈ ਵਾਰੀ ਉਦਾਸ ਹੋਇਆ ਹੁੰਦਾ ਇੱਥੇ ਬੈਠਾ, ਜਦੋਂ ਮੈਂ ਕਈ ਵਾਰੀ ਮਿਲਦਾ, ਕਿਉਂਕਿ ਆਪਣੇ ਤਾਂ ਆਪਣੇ ਹੀ ਹੁੰਦੇ ਆ ਭਾਈ।
ਉਹ ਮਹਾਰਾਜ ਮੈਨੂੰ ਉਹ ਪੱਥਰ ਲਿਆ ਦਿਓ। ਹਾਂ, ਉਹ ਮਾਫੀ ਚਾਹੁੰਦਾ, ਉੱਨੀ ਸੌ ਸੱਤਰ ਬਹੱਤਰ ਦਾ।
ਅੱਛਾ ਜੀ।
ਹਾਂਜੀ, ਗਲ 'ਚ ਉਦੋਂ ਦਾ ਹੀ ਪਾਏ ਆ। ਮਹਾਤਮਾ ਦੇ ਗਏ ਸੀ, ਕਹਿੰਦੇ ਜਿੰਨੀ ਵਾਰ ਮਰਜ਼ੀ ਤੈਨੂੰ ਮੌਤ ਦੇ ਗੇੜ 'ਚੋਂ ਕੱਢ ਕੇ ਲਿਆਓ। ਉਹ ਬਚਦਾ ਤੁਰਿਆ ਆ ਰਿਹਾ। ਐਕਸੀਡੈਂਟ ਵੀ ਹੋਇਆ ਕਈ ਵਾਰ, ਕੰਮ ਗੜਬੜ ਹੋਇਆ। ਘਰਦਿਆਂ ਨੇ ਵੀ ਇੱਕ ਵਾਰ ਘਰੋਂ ਕੱਢ ਦਿੱਤਾ ਗੁੱਸੇ ਹੋ ਕੇ, ਕਹਿੰਦੇ ਤੈਨੂੰ ਦੇਣਾ ਕੁਝ ਨਹੀਂ।
ਹੂੰ
ਐਸਾ ਸ਼ਖਸ ਮਿਲ ਗਿਆ ਤੁਹਾਡੇ ਵਰਗਾ, ਕਹਿੰਦਾ ਤੂੰ ਫਿਕਰ ਨਾ ਕਰ, ਮੈਂ ਬੈਠਾ ਹਾਂ।
ਹੂੰ ਹੂੰ
ਉਹ ਮਾਲਕ ਬਣ ਕੇ ਟੱਕਰ ਗਿਆ, ਕੋਟ ਵੀ ਦਿੱਤਾ ਪਾਉਣ ਨੂੰ, ਜੈਕਟ ਪਾਉਣ ਨੂੰ ਦਿੱਤੀ। ਕਹਿੰਦਾ ਜਿੱਥੇ ਜਾਣਾ ਆ ਖੜਾ ਮੋਟਰਸਾਈਕਲ, ਸਕੂਟਰ, ਜੋ ਜੀ ਕਰਦਾ ਲੈ ਕੇ ਜਾ। ਮੈਂ ਕਿਹਾ ਮੈਨੂੰ ਅਗਲਾ ਫੜ ਕੇ ਮਾਰੂ ਵੀ ਕਿਹਦਾ ਚੱਕ ਲਿਆ।
ਹੂੰ
ਕਹਿੰਦਾ ਤੈਨੂੰ ਕੋਈ ਕੁਛ ਬੋਲੂਗਾ ਨਹੀਂ।
ਇਹ ਦਿਲਦਾਰ ਬੰਦੇ ਬਥੇਰੇ ਨੇ ਬਾਪੂ ਦੁਨੀਆ 'ਚ, ਚੰਗੇ ਬੰਦੇ ਤੇਰੇ ਵਰਗੇ। ਤੂੰ ਕਿੰਨਿਆਂ ਦੀ ਜ਼ਿੰਦਗੀ ਬਚਾਈ ਆ, ਪਤਾ ਨਹੀਂ ਕਿੰਨੀਆਂ ਬੁੱਢੀਆਂ ਨੂੰ, ਕਿੰਨੇ ਬੰਦਿਆਂ ਨੂੰ, ਕਿੰਨੇ ਔਲਾਦ ਦਿੱਤੀ ਬੇਔਲਾਦਾਂ ਨੂੰ।
ਹੁਣ ਮਾਫੀ ਚਾਹੁੰਦਾ, ਜਿਹੜਾ ਮੇਰੇ ਹੱਥ ਵੱਸ ਦਾ ਕੰਮ ਆ ਉਹ ਤਾਂ ਮੈਂ ਕਰ ਸਕਦਾ, ਹੁਣ ਹੋਰ ਤਾਂ ਮੈਂ ਕੋਈ ਕੰਮ ਕਰ ਨਹੀਂ ਸਕਦਾ ਮੇਰਾ ਵੀਰ।
ਕੋਈ ਕੰਮ ਨਹੀਂ ਬਸ ਬਾਪੂ, ਤੂੰ ਬਸ ਬੈਠ ਕੇ ਪਹਿਲਾਂ ਤੰਦਰੁਸਤ ਹੋ, ਤਕੜਾ ਹੋ।
ਹੁਣ ਕਿੰਨੇ ਕੁ ਦਿਨ ਮੈਨੂੰ ਰੱਖਣਾ ਇੱਥੇ ਹੋਰ?
ਬਸ ਜਦੋਂ ਤੂੰ ਤੁਰਨ ਫਿਰਨ ਲੱਗ ਗਿਆ, ਜ਼ਖਮ ਜਿਹਾ ਸੈੱਟ ਹੋ ਗਿਆ, ਉਦੋਂ ਹੀ ਭੇਜ ਦੇਣਾ।
ਫਿਰ ਮੈਂ ਮਨ ਕਰੇ ਆ ਸਕਦਾ?
ਜਦੋਂ ਮਰਜ਼ੀ ਆਉਣਾ ਹੀ ਪਿਆ ਕਰਨਾ। ਤੈਨੂੰ ਦਵਾਈ ਤੇਰੀ ਪੱਕੀ ਚੱਲਣੀ ਹੈ ਇੱਥੋਂ, ਮਹੀਨੇ ਬਾਅਦ ਆ ਕੇ ਦਵਾਈ ਲੈ ਜਾ ਕਰੀ ਬਸ।
ਹਾਂ, ਠੀਕ ਆ, ਕਿਉਂਕਿ ਤੁਹਾਡੇ ਕੋਲ ਤੁਹਾਡੇ ਭਰਾਵਾਂ ਦੇ ਆਸਰੇ ਨਾਲ ਕਿਹਨੇ ਮੈਨੂੰ ਦੇਖਣਾ।
ਇਹਨਾਂ ਨੂੰ ਦੇਖੀ।
ਐ ਨਾ ਕਹਿ, ਅਸੀਂ ਤੇਰੇ ਪੁੱਤ ਆ ਬਾਪੂ, ਤੂੰ ਸਾਡੇ ਪਿਓਾਂ ਵਰਗਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਜੀ ਜਸਪਾਲ ਸਿੰਘ ਸਿਉਣ, ਅਸੀਂ ਬਾਪੂ ਜੀ ਨੂੰ ਇਹਦਾ ਦੇਸੀ ਦਵਾਖਾਨਾ ਸੀ ਬਾਪੂ ਦਾ, ਉੱਥੋਂ ਲੈ ਕੇ ਆਏ ਸੀ। ਲੁਧਿਆਣੇ ਸ਼ਹਿਰ ਦੇ ਵਿੱਚ ਹੀ ਗਿੱਲ ਚੌਂਕ ਦੇ ਕੋਲੇ ਬਾਪੂ ਪੁਲ ਦੇ ਥੱਲੇ ਦੁਕਾਨ ਸੀ ਬਾਪੂ ਦੀ।
ਕੇਸਰੀ ਗੈਸ ਵਾਲਿਆਂ ਦੇ ਨਾਲ, ਕੇਸਰੀ ਗੈਸ ਵਾਲੇ
ਹਾਂਜੀ, ਕੇਸਰੀ ਗੈਸ ਵਾਲਿਆਂ ਦੇ ਨਾਲ ਹਨਾ। ਤੇ ਬਾਪੂ ਦੇ ਭਰਾ ਨੇ ਜਿਹੜੇ ਕੈਨੇਡਾ, ਅਮਰੀਕਾ ਨੇ, ਇੰਗਲੈਂਡ ਨੇ, ਬਾਪੂ ਦੇ ਪਰਿਵਾਰ ਦੇ, ਬਾਪੂ ਦੇ ਪੁੱਤ ਤੇ ਧੀ ਵੀ ਇੱਕ ਇਟਲੀ 'ਚ ਆ, ਇੱਕ ਕੈਨੇਡਾ 'ਚ ਆ। ਤੇ ਪਰ ਦੁੱਖ ਇਸ ਗੱਲ ਦਾ ਵਾ, ਪਿਛਲੇ ਦਸ ਕੁ ਦਿਨਾਂ ਤੋਂ ਬਾਪੂ ਜੀ ਨੂੰ ਲੈ ਕੇ ਆਏ ਹੋ ਗਿਆ ਸਾਡੇ ਕੋਲੇ, ਹਜੇ ਤੱਕ ਕੋਈ ਮਿਲਣ ਨਹੀਂ ਆਇਆ। ਸਾਡੀ ਬੇਨਤੀ ਹੈ ਭੈਣੋ ਭਰਾਵੋ, ਗੁੱਸੇ ਗਿੱਲੇ ਹੋਣਗੇ ਤੁਹਾਡੇ, ਬਾਪੂ ਦਾ ਸੁਭਾਅ ਮਾੜਾ ਹੋ ਸਕਦਾ, ਹੋ ਸਕਦਾ ਬਾਪੂ ਤੁਹਾਨੂੰ ਗੁੱਸੇ ਕੁਛ ਜ਼ਿਆਦਾ ਬੋਲਦਾ ਹੋਵੇ, ਪਰ ਹੁਣ ਇਸ ਟਾਈਮ ਤੁਹਾਡੇ ਸਾਥ ਦੀ ਲੋੜ ਆ ਬਾਪੂ ਨੂੰ। ਅਸੀਂ ਇਹ ਨਹੀਂ ਕਹਿੰਦੇ ਬਾਪੂ ਨੂੰ ਲੈ ਜਾਓ ਜਾਂ ਇਹਦਾ ਇਲਾਜ ਕਰਾਓ ਜਾਂ ਇਹਦੀ ਸੇਵਾ ਕਰੋ, ਉਹ ਮਹਾਰਾਜ ਨੇ ਸਾਡੇ ਹਿੱਸੇ ਪਾਈ ਹੈ, ਸਾਡੀ ਝੋਲੀ ਪਾਈ ਹੈ, ਸੇਵਾ ਅਸੀਂ ਕਰਾਂਗੇ, ਪਰ ਤੁਸੀਂ ਆ ਕੇ ਮਿਲ ਜਾਓ, ਥੋੜ੍ਹਾ ਆਪਣਿਆਂ ਦਾ ਹੌਸਲਾ ਹੋ ਜਾਂਦਾ ਬੰਦੇ ਨੂੰ। ਬਾਪੂ ਕਈ ਵਾਰੀ ਉਦਾਸ ਹੋਇਆ ਹੁੰਦਾ ਇੱਥੇ ਬੈਠਾ, ਜਦੋਂ ਮੈਂ ਕਈ ਵਾਰੀ ਮਿਲਦਾ, ਕਿਉਂਕਿ ਆਪਣੇ ਤਾਂ ਆਪਣੇ ਹੀ ਹੁੰਦੇ ਆ ਭਾਈ, ਹੈ ਨਾ, ਖੂਨ ਆ ਜਿਹੜਾ ਨਾ। ਤੇ ਬਸ ਮਿਲ ਜਾਓ ਆ ਕੇ, ਹੋਰ ਕੁਛ ਨਹੀਂ ਕਹਿੰਦਾ ਬਾਪੂ ਤੁਹਾਨੂੰ, ਕੁਛ ਨਹੀਂ ਮੰਗਦਾ, ਬਸ ਇੱਕ ਵਾਰੀ ਆ ਕੇ ਮੇਲੇ ਗਿੱਲੇ ਕਰ ਜਾਓ, ਜੱਗ ਜਿਉਂਦਿਆਂ ਦੇ ਮੇਲੇ ਆ ਭਾਈ। ਤੇ ਬਸ ਇੰਨੀਆਂ ਕੁ ਬੇਨਤੀਆਂ ਵਾ। ਤੇ ਬਾਪੂ ਜਸਪਾਲ ਸਿੰਘ ਸਿਉਣ ਜਿਹੜਾ ਲੋਕਾਂ ਦੇ ਦੁੱਖ ਦੂਰ ਕਰਦਾ ਸੀ, ਪਤਾ ਨਹੀਂ ਕਿੰਨਿਆਂ ਲੋਕਾਂ ਦੀ ਜ਼ਿੰਦਗੀ ਦੇਸੀ ਦਵਾਈਆਂ ਦੇ ਨਾਲ ਬਾਪੂ ਨੇ ਠੀਕ ਕੀਤੀ ਆ। ਖੁਦ ਆਪਣੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਬਾਪੂ ਦੇ, ਉਹ ਵੀ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ। ਤੇ ਇਸ ਤਰ੍ਹਾਂ ਸਾਡੇ ਸੀਨੀਅਰ ਸਿਟੀਜ਼ਨ, ਸਾਡੇ ਬਾਪੂ ਬਜ਼ੁਰਗ ਇੱਦਾਂ ਰੁਲਣ, ਭੈਣ ਭਰਾ ਧੀ ਪੁੱਤ ਸਾਰੇ ਹੋਣ ਦੇ ਬਾਵਜੂਦ, ਪੈਸਾ ਧੇਲਾ, ਜ਼ਮੀਨਾਂ ਜਾਇਦਾਦਾਂ ਸਭ ਕੁਝ ਹੋਣ ਦੇ ਬਾਵਜੂਦ ਵੀ, ਤਾਂ ਬੜੀ ਨਮੋਸ਼ੀ ਦੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਇਹ। ਤੇ ਬਸ ਸਾਡੀ ਹੁਣ ਬੇਨਤੀ, ਚਲੋ ਜੋ ਸਮਾਂ ਪਿੱਛੇ ਨਿਕਲ ਗਿਆ ਉਹਨੂੰ ਛੱਡੀਏ, ਆਪਾਂ ਅੱਗੇ ਵਧੀਏ। ਹੁਣ ਜਿਹੜਾ ਅਗਲਾ ਸਮਾਂ ਵਾ ਉਹ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ। ਤੇ ਬਾਪੂ ਨੂੰ ਜਿੰਨਾ ਕੁ ਵੀ ਤੁਸੀਂ ਪਿਆਰ ਸਤਿਕਾਰ ਦੇ ਸਕਦੇ ਹੋ, ਸਮਾਂ ਦੇ ਸਕਦੇ ਹੋ, ਜ਼ਰੂਰ ਦੇਵੋ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜਿਹੜਾ ਜੀ ਉਹ ਉਹ ਪੱਥਰ ਮੇ ਮੰਗਾ ਲਿਓ, ਉਹ ਮੈਂ
ਹੈਂ ਬਾਪੂ? ਹਾਂ, ਕਹਿ ਤਾ ਮੁੰਡਾ ਜਿਹੜਾ ਇੰਚਾਰਜ ਆ ਨਾ ਆਪਣਾ, ਉਹਨੇ ਰੱਖਿਆ ਹੋਊ, ਉਹ ਮੁੰਡਾ ਆਉਂਦਾ ਆ ਕੇ ਦਿੰਦਾ, ਦਿੰਦਾ ਹੈਗਾ ਨਾ, ਕਹਿੰਦਾ ਹਾਂ ਹੈਗਾ ਵਾ ਬਾਪੂ, ਦਿੰਦੇ ਕੋਈ ਨੀ, ਲੱਭ ਕੇ ਦਿੰਦੇ।
ਕਿਉਂਕਿ ਉਹ ਜਿਹੜੇ ਮੇਰੇ ਤੇੜ ਦੇ ਕੱਪੜੇ ਸੀ ਉਹ ਤੁਹਾਨੂੰ ਮੈਂ ਕਿਹਾ ਸੀ, ਤੁਸੀਂ ਤੁਸੀਂ ਕਿਹਾ ਧੋ ਕੇ ਧੋ ਕੇ ਅਸੀਂ ਰੱਖ।
ਹਾਂ, ਉਹ ਹੈਗੇ ਆ ਸਾਂਭੇ ਪਏ ਆ, ਉਹ ਜਦੋਂ ਜਾਵਾਂਗੇ ਤੈਨੂੰ ਉਹ ਦੇਵਾਂਗੇ ਧੋ ਕੇ। ਹਾਂ, ਫਿਰ ਇੱਥੇ ਹਸਪਤਾਲ 'ਚ ਨਹੀਂ ਨਾ ਭੇਜ ਸਕਦੇ ਆਪਾਂ ਉਹਨਾਂ ਨੂੰ, ਤਾਂ ਉੱਧਰ ਰੱਖੇ ਹੋਏ ਆ।